ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਇੱਕ ਚੰਗੀ ਅਪਡੇਟ Canada ਤੋਂ ਸਾਹਮਣੇ ਆਈ ਹੈ। ਲਗਾਤਾਰ ਮਾੜੀਆਂ ਖਬਰਾਂ ਦੇ ਵਿਚਕਾਰ ਇਹ ਇੱਕ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਕਿ Canada ਨੇ ਆਪਣੇ ਵੇਜ ਰੇਟ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਇਸ ਦਾ ਫਾਇਦਾ ਨਾ ਸਿਰਫ ਉੱਥੇ ਇੰਟਰਨੈਸ਼ਨਲ ਸਟੂਡੈਂਟ ਨੂੰ ਹੋਣ ਵਾਲਾ ਹੈ, ਨਾਲ ਦੀ ਨਾਲ ਹੀ ਜਿਹੜੇ ਵਰਕਰਸ ਨੇ ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਜਿਹੜਾ ਹੈ ਉਹ ਮਿਲੇਗਾ। ਕਿਸੇ ਵੀ ਕੈਟਾਗਰੀ ਦੇ ਲਈ ਜੇਕਰ ਤੁਸੀਂ Canada ਗਏ ਹੋ, ਉੱਥੇ ਜਾ ਕੇ ਅਰਨ ਕਰ ਰਹੇ ਹੋ, ਪੈਸੇ ਕਮਾ ਰਹੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਬਹੁਤ ਚੰਗੀ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਦੇ ਵਿੱਚ ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਸੱਤ ਪ੍ਰੋਵਿੰਸ ਨੇ ਡਿਸਾਈਡ ਕੀਤਾ ਹੈ ਕਿ ਉਹ ਆਪਣੇ ਵੇਜ ਰੇਟ ਦੇ ਵਿੱਚ ਬਦਲਾਅ ਕਰਨਗੇ, ਯਾਨੀ ਕਿ ਜਿਹੜੀ ਉਹਨਾਂ ਦੀ ਵੇਜ ਰੇਟ ਹੈ, ਯਾਨੀ ਕਿ ਜਿਹੜੇ ਉਹ ਪੈਸੇ ਪੇ ਕਰਦੇ ਆ, ਮਿਨੀਮਮ ਵੇਜ ਰੇਟ, ਉਹਨੂੰ ਰਿਵਾਈਜ਼ ਕੀਤਾ ਗਿਆ ਹੈ। ਇਸ ਦੇ ਵਿੱਚ ਕਈ ਅਜਿਹੀਆਂ ਪ੍ਰੋਵਿੰਸ ਨੇ ਜਿਨ੍ਹਾਂ ਨੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਾਅਦ ਆਪਣਾ ਵੇਜ ਰੇਟ ਜਿਹੜਾ ਹੈ ਉਹਨੂੰ ਇੰਕਰੀਜ਼ ਕਰਨ ਦਾ ਫੈਸਲਾ ਲਿਆ ਹੈ। ਕਈ ਅਜਿਹੀਆਂ ਪ੍ਰੋਵਿੰਸ ਨੇ ਜਿਨ੍ਹਾਂ ਨੇ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਆਪਣਾ ਵੇਜ ਰੇਟ ਰਿਵਾਈਜ਼ ਕਰਨ ਦਾ ਫੈਸਲਾ ਲਿਆ ਤੇ ਕਈ ਪ੍ਰੋਵਿੰਸ ਅਜਿਹੀਆਂ ਨੇ ਜਿਨ੍ਹਾਂ ਨੇ ਜੂਨ ਇੱਕ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਆਪਣਾ ਵੇਜ ਰੇਟ ਜਿਹੜਾ ਹੈ ਉਹਨੂੰ ਬਦਲਣ ਦਾ ਜਾਂ ਕਹਿ ਸਕਦਾ ਕਿ ਉਹਨੂੰ ਰਿਵਾਈਜ਼ ਕਰਨ ਦਾ ਫੈਸਲਾ ਲਿਆ ਹੈ ਤੇ ਓਨਟਾਰੀਓ ਨੇ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਰਿਵਾਈਜ਼ ਕਰਨ ਦਾ ਫੈਸਲਾ ਲਿਆ ਹੈ। ਸੋ ਇੱਕ ਇੱਕ ਕਰਕੇ ਡਿਸਕਸ਼ਨ ਕਰਾਂਗੇ ਪ੍ਰੋਵਿੰਸ ਵਾਈਜ਼ ਬਕਾਇਦਾ ਤੌਰ ਤੇ ਪੁਰਾਣਾ ਵੇਜ ਰੇਟ ਕੀ ਸੀ, ਕਿੰਨਾ ਇਨਕਰੀਜ਼ ਹੋਇਆ ਤੇ ਹੁਣ ਨਵਾਂ ਵੇਜ ਰੇਟ ਕੀ ਹੋਵੇਗਾ। ਇਹ ਮਿਨੀਮਮ ਵੇਜ ਰੇਟ ਹੈ ਜਿਹਦੀ ਆਪਾਂ ਗੱਲ ਕਰਾਂਗੇ। ਨੋਵਾ ਸਕੋਸ਼ੀਆ ਤੋਂ ਸ਼ੁਰੂ ਕਰਦੇ ਹਾਂ। ਪੰਦਰਾਂ ਡਾਲਰ ਤੇ ਵੀਹ ਸੈਂਟ ਜਿਹੜਾ ਕਰੰਟ ਮਿਨੀਮਮ ਵੇਜ ਰੇਟ ਹੈ ਉਹ ਚੱਲ ਰਿਹਾ ਹੈ ਤੇ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪੰਜਾਹ ਸੈਂਟ ਇਹਦੇ ਵਿੱਚ ਇਜ਼ਾਫਾ ਹੋਵੇਗਾ, ਯਾਨੀ ਵਾਧਾ ਹੋਵੇਗਾ। ਪੰਦਰਾਂ ਡਾਲਰ ਤੇ ਸੱਤਰ ਸੈਂਟ ਜਿਹੜੇ ਆ ਉਹ ਪਰ ਆਵਰ ਜਿਹੜਾ ਉਹ ਪੇ ਕਰੇਗਾ ਤੁਹਾਨੂੰ, ਮਿਨੀਮਮ ਵੇਜ ਪੇ ਕਰੇਗਾ ਤੁਹਾਡਾ EMPLOYER। ਤੇ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਅੱਸੀ ਕਹਿ ਸਕਦੇ ਅੱਸੀ ਸੈਂਟ ਦੀ ਹੋਰ ਹੋਰ ਵਾਧਾ ਹੋ ਜਾਵੇਗਾ। ਸੋ ਟੋਟਲ ਜੇਕਰ ਗੱਲ ਕਰ ਲਈਏ ਤੇ ਇੱਕ ਡਾਲਰ ਤੀਹ ਸੈਂਟ ਦਾ ਵਾਧਾ ਹੋਵੇਗਾ ਤੇ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਸੋਲਾਂ ਡਾਲਰ ਤੇ ਪੰਜਾਹ ਸੈਂਟ ਜਿਹੜਾ ਉਹ ਤੁਹਾਡੀ ਮਿਨੀਮਮ ਵੇਜ ਹੋਵੇਗੀ ਜੇਕਰ ਤੁਸੀਂ ਨੋਵਾ ਸਕੋਸ਼ੀਆ ਤੋਂ ਬਿਲੋਂਗ ਕਰਦੇ ਹੋ।
ਉਸ ਤੋਂ ਬਾਅਦ ਆ ਜਾਂਦੇ ਆ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ, ਜਿਹਦਾ ਪੰਦਰਾਂ ਡਾਲਰ ਤੇ ਸੱਠ ਸੈਂਟ ਹੈ ਕਰੰਟ, ਤੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹਦੇ ਵਿੱਚ ਇਹਨੂੰ ਰਿਵਾਈਜ਼ ਕੀਤਾ ਗਿਆ ਤੇ ਇਕੱਤੀ ਸੈਂਟ ਵਧਾ ਦਿੱਤਾ ਗਿਆ ਤੇ ਹੁਣ ਪੰਦਰਾਂ ਡਾਲਰ ਇਕਿਆਨਵੇਂ ਸੈਂਟ ਜਿਹੜਾ ਉਹ ਮਿਨੀਮਮ ਵੇਜ ਤੁਹਾਨੂੰ ਪੇ ਕਰੇਗਾ ਤੁਹਾਡਾ EMPLOYER, ਇਹਤੋਂ ਘੱਟ ਪੇ ਨਹੀਂ ਕਰ ਸਕਦਾ। ਨਿਊ ਬ੍ਰੌਂਸਵਿਕ ਨੇ ਪੰਦਰਾਂ ਡਾਲਰ ਤੀਹ ਸੈਂਟ ਦਾ ਕਰੰਟ ਚੱਲ ਰਿਹਾ ਹੈ wage rate, minimum wage rate, ਅਪ੍ਰੈਲ ਇੱਕ ਦੋ ਹਜ਼ਾਰ ਪੱਚੀ ਤੋਂ ਵਧਾਉਣ ਦਾ ਫੈਸਲਾ ਕੀਤਾ ਹੈ। ਪੈਂਤੀ ਸੈਂਟ ਇਹਨਾਂ ਨੇ ਵਧਾਇਆ ਤੇ ਪੰਦਰਾਂ ਡਾਲਰ ਪੈਂਹਠ ਸੈਂਟ ਜਿਹੜੀ ਹੈ ਉਹ ਹੁਣ ਪੇ ਕਰਨੀ ਪਵੇਗੀ ਇੱਥੇ ਜੇਕਰ ਕੋਈ EMPLOYER hire ਕਰਦਾ ਹੈ ਕਿਸੇ ਨੂੰ ਜਾਂ ਜਿਹੜੇ ਕਰੰਟ ਵਾਲੇ ਆ। ਯੂਕੌਨ ਨੇ ਸਤਾਰਾਂ ਡਾਲਰ ਉਨਾਹਠ ਸੈਂਟ ਸੀਗੀ ਕਰੰਟ ਤੇ ਇਹਨੂੰ ਵਧਾ ਕੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਹੁਣ ਵਾਧਾ ਹੋਵੇਗਾ, ਛੱਤੀ ਸੈਂਟ ਵਧਾ ਦਿੱਤਾ ਹੈ ਤੇ ਸਤਾਰਾਂ ਡਾਲਰ ਪਚਾਨਵੇਂ ਸੈਂਟ ਉਹਨੂੰ ਪੇ ਕਰਨੇ ਪੈਣਗੇ। ਓਨਟਾਰੀਓ ਦਾ ਵੇਜ ਰੇਟ ਜਿਹੜਾ ਉਹ ਸਤਾਰਾਂ ਡਾਲਰ ਵੀਹ ਸੈਂਟ ਹੈਗਾ ਹੈ ਤੇ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਸੱਠ ਕਹਿ ਸਕਦੇ ਆ ਕਿ ਸੈਂਟ ਦਾ ਵਾਧਾ ਹੋਇਆ ਹੈ ਤੇ ਸਤਾਰਾਂ ਪੁਆਇੰਟ ਅੱਸੀ ਸੈਂਟ ਜਿਹੜਾ ਹੈ ਉਹ ਹੁਣ ਹੋ ਜਾਵੇਗਾ। ਨੈਕਸਟ ਬ੍ਰਿਟਿਸ਼ ਕੋਲੰਬੀਆ ਹੈ, ਸਤਾਰਾਂ ਡਾਲਰ ਤੇ ਚਾਲੀ ਸੈਂਟ ਜਿਹੜਾ ਇਹਨਾਂ ਦਾ ਵੇਜ ਰੇਟ ਕਰੰਟਲੀ ਚੱਲ ਰਿਹਾ ਹੈ ਉਹ ਹੈ ਤੇ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਬਾਅਦ ਪੰਤਾਲੀ ਸੈਂਟ ਦਾ ਵਾਧਾ ਹੋਏਗਾ ਤੇ ਸਤਾਰਾਂ ਡਾਲਰ ਪਚਾਸੀ ਸੈਂਟ ਜਿਹੜਾ ਉਹ ਪੇ ਕਰਨਾ ਪਵੇਗਾ ਇੱਥੋਂ ਦੇ EMPLOYERS ਨੂੰ। ਮੈਨੀਟੋਬਾ ਦਾ ਪੰਦਰਾਂ ਡਾਲਰ ਅੱਸੀ ਸੈਂਟ ਹੈ, ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਇਹਦੇ ਵਿੱਚ ਵਾਧਾ ਹੋ ਰਿਹਾ ਹੈ ਵੀਹ ਸੈਂਟ ਦਾ ਤੇ ਸੋਲਾਂ ਡਾਲਰ ਮਿਨੀਮਮ ਵੇਜ ਜਿਹੜਾ ਹੈ ਉਹ ਪੇ ਕਰੇਗਾ ਮੈਨੀਟੋਬਾ। ਜੇਕਰ ਇਹਦੇ ਵਿੱਚ ਸਭ ਤੋਂ ਹਾਈ ਦੀ ਗੱਲ ਕੀਤੀ ਜਾਵੇ, ਕਰੰਟਲੀ ਜਿਹੜਾ ਹੈ ਉਹ ਯੂਕੌਨ ਦਾ ਹੈ, ਯਾਨੀ ਸਤਾਰਾਂ ਡਾਲਰ ਉਨਾਹਠ ਸੈਂਟ ਤੇ ਇਹਨਾਂ ਨੇ ਛੱਤੀ ਸੈਂਟ ਦਾ ਵਾਧਾ ਕੀਤਾ, ਸਤਾਰਾਂ ਡਾਲਰ ਤੇ ਪਚਾਨਵੇਂ ਸੈਂਟ ਜਿਹੜਾ ਹੈ ਉਹ ਹੋਵੇਗਾ, ਯਾਨੀ ਕਿ ਸਭ ਤੋਂ ਜ਼ਿਆਦਾ ਮਿਨੀਮਮ ਵੇਜ ਜਿਹੜਾ ਪੇ ਕਰਦੇ ਆ EMPLOYER ਉਹ ਕਰਦੇ ਨੇ ਯੂਕੌਨ ਦੇ। ਯੂਕੌਨ 'ਚ ਸਭ ਤੋਂ ਹਾਈ ਪੇਡ ਕਹਿ ਸਕਦੇ ਆ ਕਿ ਵਰਕਰਸ ਹੁੰਦੇ ਨੇ। ਉਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੂਜੇ ਨੰਬਰ ਦੇ ਉੱਤੇ ਹੈ, ਜਿਹਦਾ ਸਤਾਰਾਂ ਡਾਲਰ ਪਚਾਸੀ ਸੈਂਟ ਹੁਣ ਹੋ ਜਾਵੇਗਾ, ਹੁਣ ਤੱਕ ਸਤਾਰਾਂ ਡਾਲਰ ਚਾਲੀ ਸੈਂਟ ਸੀਗਾ। ਉਸ ਤੋਂ ਬਾਅਦ ਓਨਟਾਰੀਓ ਆ ਜਾਂਦਾ ਹੈ, ਓਨਟਾਰੀਓ ਦਾ ਹੁਣ ਸਤਾਰਾਂ ਡਾਲਰ ਤੇ ਵੀਹ ਸੈਂਟ ਹੈ। ਉਸ ਤੋਂ ਬਾਅਦ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਸਤਾਰਾਂ ਡਾਲਰ ਤੇ ਅੱਸੀ ਸੈਂਟ ਹੋ ਜਾਵੇਗਾ। ਇਹ ਸਭ ਤੋਂ ਹਾਈਐਸਟ ਪੇਡ ਜਿਹੜੇ ਆ ਉਹ ਪ੍ਰੋਵਿੰਸ ਨੇ ਯੂਕੌਨ, ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ, ਇਹਦੇ ਵਿੱਚ ਵੱਧ ਪੈਸੇ ਜਿਹੜੇ ਆ ਉਹ ਪੇ ਕਰਦੇ। ਹੁਣ ਇਹਦਾ ਜਿਹੜਾ ਓਵਰਆਲ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਵੇਜ ਰੇਟ ਹੈ ਉਹ ਦੋ ਪੁਆਇੰਟ ਚਾਰ ਪਰਸੈਂਟ ਇੰਕਰੀਜ਼ ਕੀਤਾ ਗਿਆ ਹੈ ਤੇ ਇਹ ਜਿਹੜਾ ਇੰਕਰੀਮੈਂਟ ਹੈ ਇਹ ਕਿਸੇ ਦਾ ਇੱਕ ਅਪ੍ਰੈਲ ਤੋਂ, ਕਿਸੇ ਦਾ ਜੂਨ ਤੋਂ ਤੇ ਕਿਸੇ ਦਾ ਅਕਤੂਬਰ ਤੋਂ ਲਾਗੂ ਹੋਵੇਗਾ। ਸੋ ਉਮੀਦ ਕਰਦਾ ਕਿ ਇਹ ਚੀਜ਼ ਤੁਹਾਨੂੰ ਬੜੀ ਕਲੀਅਰਲੀ ਸਮਝ ਆਈ ਹੋਵੇਗੀ। ਫਿਲਹਾਲ ਇਹਦਾ ਜਿਹੜਾ ਬੈਨੀਫਿਟ ਹੈ ਉਹ ਸਭ ਤੋਂ ਜ਼ਿਆਦਾ ਜੇ ਮੈਂ ਸਮਝਦਾ ਕਿਸੇ ਨੂੰ ਹੋਣ ਵਾਲਾ ਹੈ ਤਾਂ ਉਹ ਸਟੂਡੈਂਟਸ ਨੂੰ ਹੋਣ ਵਾਲਾ ਹੈ, ਜਿਹੜੇ ਇੰਟਰਨੈਸ਼ਨਲ ਸਟੂਡੈਂਟ Canada ਗਏ ਨੇ ਜਾਂ ਜਾਣ ਵਾਲੇ ਨੇ ਜਾਂ ਜਾਣ ਬਾਰੇ ਸੋਚ ਰਹੇ ਨੇ ਉਹਨਾਂ ਨੂੰ, ਇਸ ਕਰਕੇ ਕਿ ਉਹਨਾਂ ਨੂੰ ਕਈ ਵਾਰੀ ਮਿਨੀਮਮ ਵੇਜ ਦੇ ਉੱਤੇ ਹਾਇਰ ਕਰਦਾ ਹੈ ਉਹਨਾਂ ਦਾ EMPLOYER, ਤਾਂ ਉਸ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਜਿਹੜੀ ਘੱਟ ਤੋਂ ਘੱਟ ਸੈਲਰੀ ਹੈ ਉਹ ਪੇ ਕੀਤੀ ਜਾਂਦੀ ਹੈ ਤੇ ਜੇਕਰ ਘੱਟ ਤੋਂ ਘੱਟ ਵੀ ਸੈਲਰੀ ਪੇ ਕੀਤੀ ਜਾਵੇ ਤੇ ਜੇ ਇੰਨੀ ਪੇ ਕੀਤੀ ਜਾਵੇਗੀ ਤੇ ਉਹ ਈਜ਼ੀਲੀ ਸਰਵਾਈਵ ਕਰ ਸਕਣਗੇ Canada ਦੇ ਵਿੱਚ। ਸੋ ਮਿਨੀਮਮ ਵੇਜ ਰੇਟ ਦੇ ਵਿੱਚ ਮਿਨੀਮਮ ਵੇਜ ਰੇਟ ਨੂੰ ਰਿਵਾਈਜ਼ ਕੀਤਾ ਗਿਆ ਹੈ ਤੇ ਸਭ ਤੋਂ ਜ਼ਿਆਦਾ ਫਾਇਦਾ ਇਹਦਾ ਜਿਹੜਾ ਉਹ ਇੰਟਰਨੈਸ਼ਨਲ ਸਟੂਡੈਂਟ ਨੂੰ ਹੋਵੇਗਾ, ਬਾਕੀ ਵਰਕਰਸ ਨੂੰ ਵੀ ਹੋਣ ਵਾਲਾ ਹੈਗਾ ਜਿਹੜੇ ਮਿਨੀਮਮ ਵੇਜ ਤੇ ਕੰਮ ਕਰਦੇ ਸੀਗੇ ਜਾਂ ਕੰਮ ਕਰ ਰਹੇ ਨੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।